ਕੀ ਨਾਮ ਹੈ ਜੀ?
ਚਰਨਜੀਤ ਆ ਜੀ।
ਮੈਡਮ ਜੀ, ਕੀ ਗੱਲ ਹੋਈ ਜਿਹੜਾ ਕਿ ਤੁਸੀਂ ਮੀਡੀਆ ਤੱਕ ਆਏ ਹੋ?
ਸਰ ਦੇਖੋ ਜੀ, ਸਾਨੂੰ ਅੱਡੇ ਤੇ ਡੈਂਪੀ ਨੇ, ਗੁਰਪ੍ਰੀਤ ਸਿੰਘ ਨੇ ਸਾਨੂੰ ਬਹੁਤ ਜ਼ਿਆਦਾ ਕੁੱਟਿਆ, ਮੈਨੂੰ ਆ ਮੇਰੀ ਕੁੜੀ ਨੂੰ।
ਕਿਸ ਗੱਲ ਨੂੰ ਲੈ ਕੇ ਕੁੱਟ ਪੁਰਾਣੀ?
ਇਹ ਸਰ ਜ਼ਮੀਨ ਪਿੱਛੇ ਸਾਡੇ ਝਗੜਾ ਜੀ। ਜ਼ਮੀਨ ਸਾਨੂੰ ਬਾਹੋਂ ਨਹੀਂ ਦੇ ਰਿਹਾ ਡੈਂਪੀ ਆ ਜਿਹੜਾ ਗੁਰਪ੍ਰੀਤ। ਜ਼ਮੀਨ ਅਸੀਂ ਨੇ ਉਹ ਕਰ ਲਿਆ, ਟਰਾਂਸਫਾਰਮ ਸਾਡਾ ਮੱਚ ਗਿਆ ਸੀਗਾ, ਟਰਾਂਸਫਾਰਮ ਧਰਨ ਦਿੱਤਾ ਸੀ, ਬਹੁਤ ਜ਼ੋਰ ਲਾ ਲਿਆ। ਸਾਡੇ ਸਰਕਾਰੀ ਟੂਟੀ ਆ ਜੀ, ਉੱਧਰ ਟੂਟੀ ਸਾਡੀ ਆਈ ਨਹੀਂ ਤਾਂ 4-5 ਦਿਨ ਟੂਟੀ ਨਹੀਂ, ਅਸੀਂ ਤਾਂ ਪਾਣੀ ਪਿੱਛੇ ਮੋਟਰ ਚਲਵਾਉਂਦੇ ਤੇ ਉਹ ਟਰਾਂਸਫਾਰਮ ਮੱਚ ਗਿਆ, ਉਹ ਟਰਾਂਸਫਾਰਮ ਪਿੱਛੇ ਟਰਾਂਸਫਾਰਮ ਧਰਨ ਦਿੱਤਾ। ਅਸੀਂ ਆ ਕੇ ਉਰੇ ਆਪਣੇ ਕਚਹਿਰੀਆਂ 'ਚ ਅਸੀਂ ਉਹ ਕਰਨ ਲੱਗੇ, FRI ਕਰਵਾਉਣ ਲੱਗੇ, ਸ਼ਿਕਾਇਤ ਦਰਜ। ਫਿਰ ਉਹਨੇ ਅੱਡੇ 'ਤੇ ਜਾਣੀ ਬਹੁਤ ਸਾਨੂੰ ਕੁੱਟਿਆ, ਅੱਡੇ ਸਾਨੂੰ ਮਸਾਂ ਮੁੱਪੜਨ ਦਿੱਤਾ। ਮੈਂ ਐਂ ਕਰਦੇ ਵੀ ਸਖਤ ਸਖਤ ਸਖਤੀ ਆ ਵੀ ਸਾਨੂੰ।
ਨਹੀਂ, ਕਿਹਨਾਂ ਨੇ ਕੁੱਟਿਆ ਤੁਹਾਨੂੰ?
ਸਾਨੂੰ ਡੈਂਪੀ ਨੇ, ਗੁਰਪ੍ਰੀਤ ਸਿੰਘ ਡੈਂਪੀ ਆ ਜਿਹੜਾ।
ਅੱਛਾ ਜੀ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ?
ਪਰ ਅਸੀਂ ਐਂ ਕਹਿੰਦੇ ਵੀ ਸਖਤ ਸਖਤ ਕਾਰਵਾਈ ਕਰੀ ਜਾਵੇ ਉਹਨਾਂ 'ਤੇ, ਵੀ ਸਾਨੂੰ ਸਾਡਾ ਹੱਕ ਦਿਵਾਇਆ ਜਾਵੇ। ਸਰ ਮੈਨੂੰ ਐਂ ਸਮਝ ਨਹੀਂ ਆਉਂਦੀ ਵੀ ਸਰਕਾਰ ਅਸੀਂ ਸਾਡੇ ਦਾ ਸਾਰੇ ਕਿਤੇ ਬਾਰੇ ਸੁਣਵਾਈ ਸਾਡੇ ਹੋ ਹੀ ਨਹੀਂ ਰਹੀ ਜਾਵੇ।
ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਗਰੀਬ ਘਰਾਂ ਤੋਂ ਉੱਠੇ ਹੋਏ ਹਾਂ, ਗਰੀਬਾਂ ਦੀ ਸੁਣਾਂਗੇ।
ਆਹ ਹਾਂਜੀ, ਆਹ ਦੇਖੋ ਜੀ ਮੇਰੇ ਫੋਨ 'ਤੇ, ਆਹ ਮੇਰੀ ਬੇਟੀ ਦਾ ਔਰ ਮੇਰਾ ਫੋਨ ਭੰਨੇ ਨੇ ਦੋਨਾਂ ਨੇ, ਬਾਪ ਪੁੱਤ ਨੇ ਜੀ। ਆਹ ਦੇਖੋ ਜੀ, ਅੱਡੇ 'ਤੇ ਆ ਕੇ ਮੇਰੇ ਬਹੁਤ ਫੋਨ, ਕੁੜੀ ਨੇ ਯਾਰ, ਇਹਨੇ ਕੁੜੀ ਦਾ ਫੋਨ ਤੀ ਇੱਕ, ਮੇਰਾ ਫੋਨ ਤੀ, ਡੈਂਪੀ ਨੇ ਯਾਰ ਜਿਹੜਾ ਗੁਰਪ੍ਰੀਤ ਆ, ਅੱਡੇ ਨੇ ਫੋਨ ਭੰਨੇ ਨੇ। ਜੇ ਕੁੱਟੀਆਂ ਕਿਸੇ ਨਹੀਂ ਛਡਵਾਇਆ, ਕਿਸੇ ਨੇ ਕੁਛ ਨਹੀਂ ਉਹ ਕਰਿਆ ਹੈਗਾ, ਜਾਣੀ ਸਾਰੇ ਡੈਂਪੀ ਕੰਨੀ ਦੇ ਨੇ, ਜਾਣੀ ਕੋਈ ਸਾਡੀ ਕਾਰਵਾਈ ਸਾਡੇ ਹੋ ਨਹੀਂ ਰਹੀ ਉਹਨਾਂ ਦੇ ਖਿਲਾਫ ਕੋਈ। ਉਹਨਾਂ ਨੇ ਮੈਨੂੰ ਐਂ ਸਮਝ ਨਹੀਂ ਆਉਂਦੀ ਵੀ ਕਾਨੂੰਨ ਹੀ ਨਹੀਂ ਕੋਈ ਬਣਿਆ ਹੋਇਆ ਜੀ, ਜਿਹੜਾ ਉਹਨਾਂ ਮਾੜਾ ਮੋਟਾ ਸਖਤ ਕਾਰਵਾਈ ਤਾਂ ਹੋਵੇ। ਤੇ ਇਹ ਬਸ ਸਖਤ ਸਖਤ ਵੀ ਉਹਨਾਂ ਨੂੰ ਉਹ ਕਾਰਵਾਈ ਕਰੀ ਜਾਵੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਬੋੜੋ ਖੁਰਦ ਜਿਹੜਾ ਕੁੱਟ ਮਾਰ ਹੋਈ ਦੇ ਲੇਡੀਜ਼ ਨਾਲ, ਉਹਨਾਂ ਦਾ ਕੀ ਮਾਮਲਾ ਜੀ?
ਉਹਨਾਂ ਦਾ ਲੇਡੀਜ਼ ਦਾ ਆਪਸ ਵਿੱਚ ਹੀ ਨਾ ਝਗੜਾ ਹੋ ਗਿਆ ਸੀਗਾ ਜ਼ਮੀਨ ਦੇ ਝਗੜੇ ਨੂੰ ਲੈ ਕੇ, ਤੇ ਉਹਨਾਂ ਦੇ ਵਿੱਚ ਜਿਹੜੇ ਦਾਖਲ ਹੋਏ ਸੀ ਤਿੰਨ ਮਜਰੂਬ, ਉਹਨਾਂ ਦੇ ਵਿੱਚ ਇੱਕ ਤਾਂ ਗੁਰਜੀਤ ਕੌਰ ਸੀਗੀ ਤੇ ਇੱਕ ਸੰਦੀਪ ਕੌਰ ਤੇ ਚਰਨਜੀਤ ਕੌਰ। ਤੇ ਚਰਨਜੀਤ ਕੌਰ ਤੇ ਸੰਦੀਪ ਕੌਰ ਨੇ ਤਾਂ 22/6 ਨੂੰ ਜਵਾਬ ਦੇਤਾ ਸੀ, ਬਿਆਨ ਇਨਕਾਰ ਕਰਤਾ ਸੀ ਲਿਖਾਉਣ ਤੋਂ। ਗੁਰਜੀਤ ਕੌਰ ਦੇ ਬਿਆਨ ਤੇ ਮੁਕੱਦਮਾ ਨੰਬਰ 126 ਮਿਤੀ 26 ਮਿਤੀ 22/6/24 ਅੰਡਰ ਸੈਕਸ਼ਨ 323 41 ਦਾ ਪਰਚਾ ਦਰਜ ਕਰਤਾ ਸੀਗਾ। ਉਸ ਤੋਂ ਬਾਅਦ ਇਹ ਚਰਨਜੀਤ ਕੌਰ ਨੇ ਕੱਲ੍ਹ ਬਿਆਨ ਲਿਖਾਇਆ ਆਪਦਾ ਕੇ, ਤੇ ਉਹਦੇ ਸਬੰਧ 'ਚ ਪੜਤਾਲ ਚੱਲਦੀ ਆ। ਬਾਅਦ ਪੜਤਾਲ ਜੈਸੀ ਸੂਰਤ ਹੋਈ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਬਿਲਕੁਲ ਨਿਰਪੱਖ ਫੈਸਲਾ ਹੋਏਗਾ।
ਕੀ ਨਾਮ ਹੈ ਆਪਣੇ?
ਹਰਦੀਪ ਕੌਰ ਜੀ।
ਹਰਦੀਪ ਕੌਰ ਜੀ, ਜਿਹੜੀ ਇਹਨਾਂ ਨਾਲ ਕੁੱਟ ਮਾਰ ਹੋਈ ਹੈ, ਇਹਦੇ ਬਾਰੇ ਕੀ ਕਹਿਣਾ?
ਸਰ, ਇਹਨਾਂ ਨਾਲ ਹੀ ਅੱਡੇ ਦੇ ਵਿੱਚ ਜਾ ਰਹੇ ਸੀਗੇ ਇਹ। ਅਸੀਂ ਉਹ ਫੋਨ ਕੀਤਾ ਸੀ, ਇਹਨਾਂ ਦਾ ਘਰੇ ਝਗੜਾ ਹੋ ਗਿਆ ਸੀ, ਟਰਾਂਸਫਾਰਮ ਨਹੀਂ ਰੱਖਣ ਦੇ ਰਹੇ ਸੀਗੇ ਇਹ, ਮੋਟਰ ਵਾਲਾ ਟਰਾਂਸਫਾਰਮ ਮੱਚ ਗਿਆ ਸੀਗਾ ਤੇ ਇਹ ਘਰੋਂ ਜਿੰਦਾ ਲਾ ਕੇ ਜਾ ਰਹੇ ਸੀਗੇ ਜੀ। ਘਰੇ ਪਹਿਲਾਂ ਤਾਂ ਇਹਦੀ ਵਾਈਫ ਨਾਲ ਝਗੜਾ ਹੋਇਆ ਡੈਂਪੀ ਦੀ ਨਾਲ ਹੀ, ਉਹਦੇ ਨਾਲ ਬਹੁਤ ਜ਼ਿਆਦਾ ਝਗੜਾ ਹੋਇਆ, ਉਹਦੇ ਨਾਲ ਕੁੱਟਮਾਰ ਹੋਈ। ਚਲੋ ਆਪਸ ਵਿੱਚ ਹੀ ਇਹਨਾਂ ਦੀ ਹੋ ਗਈ ਸੀਗੀ, ਉਹਨੇ ਕੁਝ ਤਾਂ ਚਲੋ ਹੱਥੋਂ ਪਾਈ ਇਹ ਹੋ ਗਈਆਂ। ਉਸ ਤੋਂ ਬਾਅਦ 'ਚੋਂ ਇਹ ਅੱਡੇ ਦੇ ਵਿੱਚ ਜਾ ਰਹੀਆਂ ਸੀ, ਡੈਂਪੀ ਨੇ ਔਰ ਡੈਂਪੀ ਦੇ ਮੁੰਡੇ ਨੇ ਜਾ ਕੇ ਇਹਨਾਂ ਨੂੰ ਬਹੁਤ ਜ਼ਿਆਦਾ ਸੋਟੀਆਂ ਨਾਲ ਕੁੱਟਿਆ ਅੱਡੇ ਦੇ ਵਿੱਚ, ਦੋਨਾਂ ਦੀ ਫੋਨ ਭੰਨ ਤੇ ਜੀ।
ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਸੀ?
ਗੱਲ ਨੂੰ ਲੈ ਕੇ ਹੀ, ਜ਼ਮੀਨ ਨੂੰ ਲੈ ਕੇ ਹੀ, ਬਸ ਜ਼ਮੀਨ ਦਾ ਵਿਵਾਦ ਵੀ ਮੈਂ ਤੁਹਾਨੂੰ ਜ਼ਮੀਨ ਮੋਟਰ ਨਹੀਂ ਠੀਕ ਕਰਾਉਣ ਦਿੰਦਾ ਹੈਗਾ, ਟਰਾਂਸਫਾਰਮ ਨਹੀਂ ਧਰਾਉਣ ਦਿੰਦਾ, ਮੈਂ ਤੁਹਾਨੂੰ ਵਾਹੁਣ ਨਹੀਂ ਦਿੰਦਾ, ਵੀ ਜ਼ਮੀਨ ਦੱਬੂੰਗਾ ਮੈਂ।
ਜਿਹਦੇ ਜ਼ਮੀਨ ਤੇ ਟ੍ਰਾਂਸਫਰ ਆਪਾਂ ਨੂੰ ਤੁਹਾਡੀ ਜ਼ਮੀਨ ਦੇ ਵਿੱਚ ਹੀ?
ਹਾਂ ਜੀ, ਸਾਡੀ ਜ਼ਮੀਨ ਦੇ ਵਿੱਚ ਆ ਟਰਾਂਸਫਾਰਮ ਵੀ ਸਾਡੇ ਵੀ ਮੇਰੀ ਨਣਦ ਦੇ ਸਹੁਰੇ ਦੇ ਨਾਮ ਆਗਾ, ਜ਼ਮੀਨ ਵੀ ਇਹਨਾਂ ਦੀ ਆਪਦੀ ਹੋਈ ਆ, ਇਹਨਾਂ ਦੀ ਜ਼ਮੀਨ ਦੇ ਵਿੱਚ ਆ ਜੀ। ਡੈਂਪੀ ਦਾ ਉਰੇ ਕੋਈ ਲਾਗਾ ਦੇਗਾ ਨਹੀਂ ਹੈਗਾ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦੇ ਹਾਂ ਵੀ ਜਿਹੜਾ ਸਾਨੂੰ ਹਰਾਸਮੈਂਟ ਕਰ ਰਿਹਾ ਜੀ ਬਹੁਤ ਜ਼ਿਆਦਾ। ਦੇਖੋ, ਪਹਿਲਾਂ ਵੀ ਸਾਨੂੰ ਪ੍ਰਸ਼ਾਸਨ ਨੇ ਸਾਨੂੰ ਤਸੱਲੀ ਦਵਾਈ ਸੀਗੀ ਵੀ ਤੁਹਾਨੂੰ ਇਨਸਾਫ ਮਿਲੂਗਾ, ਪਰ ਕੋਈ ਇਨਸਾਫ ਨਹੀਂ ਮਿਲਿਆ ਜੀ, ਨਾ ਜ਼ਮੀਨ ਮਿਲੀ ਆ ਸਾਨੂੰ ਜੀ, ਸਗੋਂ ਹੁਣ ਤਾਂ ਉਦੋਂ ਵੱਧ ਵੀ ਕੁੱਟਮਾਰ ਕਰਨ ਲੱਗ ਗਈ ਗੁੱਟੀ ਸਾਡੀ ਤੇ ਇਹਦੇ ਤੇ ਵੀ ਬਹੁਤ ਜ਼ਿਆਦਾ ਤੰਗ ਕੀਤਾ ਜਾ ਰਿਹਾ ਜੀ। ਇਹਨਾਂ ਨੂੰ ਇਹ ਸ਼ਹਿ ਆ ਇਹ ਨਰਿੰਦਰ ਕੌਰ ਬਰਾਜ ਦੀ ਤੇ ਦੇਵਮਾਨ ਦੀ, ਉਹਨਾਂ ਦੀ ਸ਼ਹਿ ਦੇ ਉੱਪਰ ਇਹਨਾਂ ਦਾ ਸਾਰਾ ਕੰਮ ਚੱਲ ਰਿਹਾ ਜੀ। ਸਾਡੀ ਤਾਂ ਕੋਈ ਸੁਣਵਾਈ ਹੈ ਹੀ ਨਹੀਂ ਗੀ। ਅੱਜ ਸਵੇਰੇ ਪੁਲਿਸ ਆਈ ਆ ਜੀ, ਬਿਆਨ ਲੈ ਕੇ ਗਏ ਨੇ, ਦੇਖੋ ਹੁਣ ਅੱਗੇ ਕਾਰਵਾਈ ਕੀ ਹੁੰਦੀ ਆ।
ਮਤਲਬ
ਸਾਡੀ ਇਹੀ ਮੰਗ ਆ ਵੀ ਸਾਨੂੰ ਜੋ ਸਾਡਾ ਬਣਦਾ ਹਿੱਸਾ ਸਾਡਾ ਛੱਡਿਆ ਜਾਣਾ ਚਾਹੀਦਾ, ਮਿਲਣਾ ਚਾਹੀਦਾ। ਸਾਨੂੰ ਜੋ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਉਹ ਤੋਂ ਹਟਣਾ ਚਾਹੀਦਾ ਜੀ ਇਹਨੂੰ।
ਇਹ ਜਿਹੜੀ ਪੁਲਿਸ ਕਾਰਵਾਈ ਹੈ, ਮਤਲਬ MLA ਤੇ ਉਹਨਾਂ ਦੇ ਕਹਿਣ ਤੇ ਕੋਈ ਕਾਰਵਾਈ ਕੋਈ ਨਹੀਂ ਹੋ ਰਹੀ?
ਹਾਂ, ਉਹਨਾਂ ਦੇ ਕਹਿਣ ਤੇ ਕਾਰਵਾਈ ਰੁਕ ਰਹੀ ਹੈਗੀ। ਸ਼ਨੀਵਾਰ ਦੀ ਗੱਲ ਆਈ, ਅੱਜ ਦੇਖ ਲਓ ਤੁਸੀਂ 5 ਦਿਨ ਹੋ ਗਏ, ਹੁਣ ਤੱਕ ਤਾਂ ਉਹ ਚੱਕੇ ਜਾਣੇ ਚਾਹੀਦੇ ਸੀਗੇ। ਉਸ ਤੋਂ ਬਾਅਦ 'ਚੋਂ ਹੀ ਉਹਨਾਂ ਨੇ ਹਸਪੀਟਲ ਦੇ ਵਿੱਚ ਆ ਕੇ ਪ੍ਰਾਹੁਣੇ ਦਾ ਸਿਰ ਵੀ ਪਾੜਤਾ, ਉਹਦੇ ਵੀ ਸਿਰ 'ਚ 2 ਟਾਂਕੇ ਨੇ, ਬਾਂਹ ਦੇ ਉੱਪਰ ਟਾਕਾ, ਮੋਢੇ ਦੇ ਉੱਪਰ ਟਾਕਾ ਹੀ। ਹਸਪੀਟਲ 'ਚੋਂ ਸਾਨੂੰ ਐਕਸਰੇ ਵਗੈਰਾ ਵੀ ਨਹੀਂ ਦਿਖਾਏ ਗਏ ਹੈਗੇ, ਬਲਕਿ ਉਹਦੇ ਗੋਡੇ ਦੇ ਵਿੱਚ ਬਹੁਤ ਜ਼ਿਆਦਾ ਦਰਦ ਆ, ਤੁਰਿਆ ਤੱਕ ਨਹੀਂ ਜਾ ਰਿਹਾ। ਉਹ ਤੋਂ ਹਸਪੀਟਲ 'ਚੋਂ ਛੁੱਟੀ ਵੀ ਕਰ ਦਿੱਤੀ ਗਈ ਤੇ ਐਕਸਰੇ ਵੀ ਨਹੀਂ ਦਿਖਾਏ ਗਏ ਸਾਨੂੰ ਹੁਣ ਤੱਕ। ਕਹੀ ਜਾਂਦੇ ਨੇ ਵੀ ਪੁਲਿਸ ਲੈ ਕੇ ਜਾਊ, ਪੁਲਿਸ ਲੈ ਕੇ ਜਾਊ, ਨਾ ਕੋਈ ਦਵਾਈ ਦਿੱਤੀ ਗਈ ਆ।
ਕੀ ਨਾਮ ਹੈ?
ਮੇਰਾ ਨਾਮ ਸੰਦੀਪ ਕੌਰ ਹੈ ਜੀ।
ਸੰਦੀਪ ਕੌਰ, ਜਿਵੇਂ ਕੁੱਟਮਾਰ ਕਿਸ ਗੱਲ ਨੂੰ ਲੈ ਕੇ ਹੋਈ ਹੈ?
ਸਾਡੀ ਜ਼ਮੀਨ ਨੂੰ ਲੈ ਕੇ ਪਹਿਲਾਂ ਤੋਂ ਹੀ ਝਗੜਾ ਚੱਲਦਾ, ਪਰ ਉਸ ਦਿਨ ਅਸੀਂ ਟਰਾਂਸਫਾਰਮ ਸੈੱਟ ਕਰਾ ਰਹੇ ਸੀ ਕਿਉਂਕਿ ਉਹ ਫਿਊਜ਼ ਹੋ ਚੁੱਕਿਆ ਸੀ ਅਤੇ ਇਹਨਾਂ ਨੇ ਸਾਨੂੰ ਰੋਕਿਆ। ਬਾਅਦ 'ਚੋਂ ਅਸੀਂ SDM ਦੇ ਜਾ ਰਹੇ ਸੀ ਅਤੇ ਬਾਅਦ 'ਚੋਂ ਗੁਰਪ੍ਰੀਤ ਸਿੰਘ ਡੈਂਪੀ ਅਤੇ ਉਹਨਾਂ ਦਾ ਜਿਹੜਾ ਮੁੰਡਾ ਹਰਸ਼ਪਿੰਦਰ ਸਿੰਘ, ਉਹਨਾਂ ਨੇ ਸਾਨੂੰ ਪਿੰਡ ਦੇ ਅੱਡੇ ਦੇ ਵਿੱਚ ਖੜ੍ਹਾ ਕੇ ਸੋਟੀਆਂ ਨਾਲ ਕੁੱਟਿਆ ਸੀ।
ਠੀਕ ਹੈ, ਤੇ ਇਹਦੇ ਨਾਲ
ਬੌੜਾ ਖੁਰਦ 'ਚ ਰਹਿੰਦੇ ਨੇ, NABHA ਦੇ ਕੋਲ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਜੀ?
ਅਸੀਂ ਪ੍ਰਸ਼ਾਸਨ ਤੋਂ ਕਹਿੰਦੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਕਿ ਉਹ ਅੱਗੇ ਤੋਂ ਸਾਡੇ ਨਾਲ ਇੱਦਾਂ ਨਾ ਕਰਨ, ਕਿਉਂਕਿ ਉਹ ਸ਼ੁਰੂ ਤੋਂ ਹੀ ਸਾਡੇ ਨਾਲ ਬਹੁਤ ਧੱਕਾ ਕਰਦੇ ਆ ਰਹੇ ਨੇ।
ਕਿਸ ਗੱਲ ਨੂੰ ਲੈ ਕੇ ਧੱਕਾ ਕਰ ਰਹੇ ਤੁਹਾਡੇ ਨਾਲ?
ਉਹ ਸ਼ੁਰੂ ਤੋਂ ਹੀ ਸਾਨੂੰ ਜ਼ਮੀਨ ਦੇ ਲੈ ਕੇ ਧੱਕਾ ਕਰ ਰਹੇ ਹਨ ਅਤੇ ਜਿਹੜੀ ਉਹਨਾਂ ਦੀ ਰਿਲੇਸ਼ਨ ਨੇ MLA Narinder Kaur Bharaj ਦੇ ਨਾਲ ਅਤੇ ਉਹਨਾਂ ਦੇ ਸਿਰ 'ਤੇ ਸਾਨੂੰ ਬਹੁਤ ਸ਼ੁਰੂ ਤੋਂ ਹੀ ਤੰਗ ਕਰਦੇ ਆ ਰਹੇ ਨੇ।
ਇਹ ਜਿੱਥੇ ਭਗਵੰਤ ਮਾਨ ਕਹਿ ਰਿਹਾ ਵੀ ਸਾਡੀ ਜਿਹੜੀ ਸਰਕਾਰ ਆ ਗਰੀਬ ਲੋਕਾਂ ਦੀ ਸਰਕਾਰ ਆ ਤੇ ਗਰੀਬਾਂ ਨਾਲ ਖੜ੍ਹੇ ਆ, ਪਰ ਜਿੱਥੇ ਤੁਸੀਂ ਅੱਜ ਕਹਿ ਰਹੇ ਹੋ ਵੀ ਜਿਹੜੀ ਭਰਾ ਜੀ ਉਹਨਾਂ ਦੇ ਸਿਰ ਦੇ ਉੱਤੇ ਗੁੰਡਾਗਰਦੀ ਕਰ ਰਹੇ ਲੋਕ ਨਾਲ।
ਹਾਂ, ਭਗਵੰਤ ਮਾਨ ਸਿਰਫ ਕਹਿੰਦੀ ਹੈ ਪਰ ਇੱਦਾਂ ਕਰਦੀ ਨਹੀਂ ਹੈਗੀ, ਕਿਉਂਕਿ ਨਰਿੰਦਰ ਕੌਰ ਭਰਾਜ ਅਤੇ ਦੇਵ ਮਾਨ ਸ਼ਰੇਆਮ ਉਹਨਾਂ ਦੇ ਨਾਲ ਨੇ ਅਤੇ ਉਹਨਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਡੈਂਪੀ ਦਾ ਜਿੰਨਾ ਤੋਂ ਜਿੰਨਾ ਹੋ ਸਕੇ ਉਹਨਾਂ ਸਾਥ ਦਿਓ ਅਤੇ ਉਹਨਾਂ ਦਾ ਹੀ ਸਾਥ ਦਿੰਦੇ ਨੇ। ਸਾਨੂੰ ਕੋਈ ਕਾਰਵਾਈ ਨਹੀਂ ਹੁੰਦੀ ਅਤੇ ਸਾਨੂੰ ਪ੍ਰਸ਼ਾਸਨ ਤੋਂ ਹੀ ਕਹੇ ਵੀ ਸਾਨੂੰ ਇਨਸਾਫ ਮਿਲੇ।